ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ Meet Academy ਦੇ ਅਫੀਸ਼ੀਅਲ YouTube channel ਤੇ। ਅੱਜ ਤੁਹਾਡੇ ਲਈ ਬਹੁਤ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਇਆ ਜੀ, ਜਿਸ ਦੇ ਵਿੱਚ ਵੈਕੈਂਸੀਜ਼ ਦੇ ਜਿਹੜੀਆਂ ਪੰਜਾਬ ਦੇ ਵਿੱਚ ਉਹ ਆਊਟ ਕਰ ਦਿੱਤੀਆਂ ਗਈਆਂ ਨੇ ਡਾਇਰੈਕਟ ਰਿਕਰੂਟਮੈਂਟ ਦੇ ਥਰੂ, ਜਿਸ ਦੇ ਵਿੱਚ ਹਰ ਇੱਕ ਕੈਂਡੀਡੇਟ ਜਿਹੜੇ ਨੇ ਅਪਲਾਈ ਕਰ ਪਾਣਗੇ, ਚਾਹੇ ਉਹ 10th ਪਾਸ ਹੋਣ, ਚਾਹੇ ਉਹ 12th ਪਾਸ ਹੋਣ, ਚਾਹੇ ਉਹ ਗ੍ਰੈਜੂਏਸ਼ਨ ਵਾਲੇ ਹੋਣ, ਠੀਕ ਹੈ ਜੀ। ਤਾਂ ਇਸ ਦੇ ਵਿੱਚ ਅਪਲਾਈ ਪ੍ਰੋਸੈਸ ਮੈਂ ਤੁਹਾਨੂੰ ਇਸ ਵੀਡੀਓ 'ਚ ਹੀ ਦੱਸਾਂਗਾ, ਸੋ ਵੀਡੀਓ ਨੂੰ ਪੂਰਾ ਦੇਖਣਾ ਤੁਹਾਡੇ ਲਈ ਜ਼ਰੂਰੀ ਹੋਵੇਗਾ। ਬਾਅਦ ਵਿੱਚ ਕੈਂਡੀਡੇਟ ਕਾਫੀ ਸਾਰੇ ਕਮੈਂਟਸ ਕਰਦੇ ਨੇ, ਅਪਲਾਈ ਕਿੱਦਾਂ ਕਰਨਾ ਹੈ ਜੀ, ਲਿੰਕ ਕਿੱਥੇ ਹੈ। ਮੈਂ ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦੱਸਦਾ ਹਾਂ। ਸੋ ਵੀਡੀਓ ਨੂੰ ਅਗਰ ਕੰਪਲੀਟ ਦੇਖੋਗੇ ਤਾਂ ਇਨਫੋਰਮੇਸ਼ਨ ਪੂਰੀ ਜ਼ਰੂਰ ਮਿਲੇਗੀ, ਲੇਕਿਨ ਸਕਿਪ ਕਰਕੇ ਦੇਖੋਗੇ ਤਾਂ ਮਾਈਟ ਬੀ ਹੋ ਸਕਦਾ ਤੁਸੀਂ ਕੁਝ ਇੰਪੋਰਟੈਂਟ ਇਨਫੋਰਮੇਸ਼ਨ ਮਿਸ ਕਰ ਦਿਓ, ਜਿਹੜੀ ਬਾਅਦ ਵਿੱਚ ਤੁਹਾਨੂੰ ਦਿੱਕਤ ਆਵੇ, ਠੀਕ ਹੈ ਜੀ। ਸੋ ਵੀਡੀਓ ਨੂੰ ਪੂਰਾ ਦੇਖਿਓ। ਫਸਟ ਟਾਈਮ ਚੈਨਲ ਤੇ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦਬਾ ਲਿਓ, ਤਾਂ ਕਿ ਹਰ ਇੱਕ ਰਿਕਰੂਟਮੈਂਟ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇ ਤੇ ਸਮਾਂ ਰਹਿੰਦੇ ਤੁਸੀਂ ਇਹਦੇ ਲਈ ਅਪਲਾਈ ਕਰ ਪਾਓ। ਵੈਕੈਂਸੀਜ਼ ਦੀ ਗੱਲ ਕਰਾਂ ਤਾਂ ਹੋਰ ਵੀ ਵੈਕੈਂਸੀਜ਼ ਆਊਟ ਹੋਈਆਂ ਨੇ, ਜਿਹੜੀਆਂ ਕਿ ਤੁਸੀਂ ਸਾਡੀ ਵੈਬਸਾਈਟ meetacademy.in ਤੇ ਜਾ ਕੇ ਚੈੱਕ ਕਰਕੇ ਅਪਲਾਈ ਜਿਹੜਾ ਹੈ ਉਹ ਕਰ ਸਕਦੇ ਹੋ ਜੀ, ਠੀਕ ਹੈ ਜੀ। ਇਸ ਦੇ ਵਿੱਚ ਜਿਹੜਾ ਤੁਸੀਂ ਅਪਲਾਈ ਕਰਨਾ ਹੈ ਉਹ ਆਨਲਾਈਨ ਹੀ ਕਰਨਾ ਹੈ, ਉਹ ਵੀ ਮੈਂ ਤੁਹਾਨੂੰ ਦੱਸਾਂਗਾ ਆਨਲਾਈਨ ਕਿਸ ਪ੍ਰੋਸੀਜਰ ਦੇ ਥਰੂ, ਕਿਉਂਕਿ ਆਨਲਾਈਨ ਵੀ ਦੋ ਤਰ੍ਹਾਂ ਦੇ ਹੁੰਦੇ ਨੇ, ਵੈਬਸਾਈਟ ਦੇ ਉੱਪਰ, ਈਮੇਲ ਆਈਡੀ ਦੇ ਥਰੂ ਤੁਸੀਂ ਕਰਨਾ ਹੈ। ਉਹ ਕਿੱਦਾਂ ਕਰਨਾ ਹੈ ਉਹ ਮੈਂ ਅੱਗੇ ਤੁਹਾਨੂੰ ਦੱਸਾਂਗਾ ਹੀ। ਸੋ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖਿਓ ਤੇ ਨਾਲ ਦੀ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਹੈ, ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਕਿਸੇ ਵੀ ਗਵਰਨਮੈਂਟ ਜੌਬ ਦੀ ਤਿਆਰੀ ਕਰ ਰਹੇ ਹੋ, ਉਹਦੇ ਲਈ ਜਿਹੜਾ ਸਟੱਡੀ ਮਟੀਰੀਅਲ ਹੈ ਜੀ, ਉਹ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਜਿਹੜਾ ਲਿੰਕ ਹੈ ਉਹ ਮਿਲ ਜਾਏਗਾ ਡਾਊਨਲੋਡ ਕਰਨ ਦਾ ਸਟੱਡੀ ਮਟੀਰੀਅਲ ਨੂੰ। ਉੱਥੋਂ ਤੁਸੀਂ ਡਾਊਨਲੋਡ ਜਿਹੜਾ ਉਹ ਕਰ ਸਕਦੇ ਹੋ ਤੇ ਡਾਊਨਲੋਡ ਕਰਕੇ ਆਪਣੀ ਤਿਆਰੀ ਜਿਹੜੀ ਹੈ ਉਹ ਪੂਰੀ ਕਰ ਸਕਦੇ ਹੋ। ਤੇ ਚਲੋ ਚੱਲਦੇ ਹਾਂ ਰਿਕਰੂਟਮੈਂਟ ਅਪਡੇਟ ਦੇ ਉੱਪਰ। ਬਾਕੀ ਕੋਈ ਡਾਊਟ ਰਹਿ ਗਿਆ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਹ ਨੋਟੀਫਿਕੇਸ਼ਨ ਜਿਹੜਾ ਕਿਹੜੇ ਡਿਪਾਰਟਮੈਂਟ ਵੱਲੋਂ ਆਊਟ ਕੀਤਾ ਗਿਆ ਹੈ ਜੀ। ਸਭ ਤੋਂ ਪਹਿਲਾਂ ਗੱਲ ਕਰੀਏ ਤੇ ਨੋਟੀਫਿਕੇਸ਼ਨ ਜਿਹੜਾ ਹੈ ਜੀ ਕੰਟੋਨਮੈਂਟ ਬੋਰਡ ਅੰਮ੍ਰਿਤਸਰ ਦੇ ਵੱਲੋਂ ਜਿਹੜਾ ਹੈ ਉਹ ਆਊਟ ਕੀਤਾ ਗਿਆ ਹੈ ਜੀ। ਇਸ ਦੇ ਵਿੱਚ ਐਪਲੀਕੇਸ਼ਨ ਜਿਹੜੀਆਂ ਨੇ ਉਹ ਆਊਟ ਕੀਤੀਆਂ ਗਈਆਂ ਨੇ, ਜਿਹਦੇ ਲਈ ਤੁਸੀਂ ਅਪਲਾਈ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਵੈਕੈਂਸੀਜ਼ ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਪੰਚਕਰਮਾ ਥੈਰੇਪਿਸਟ ਦੀ ਪੋਸਟ ਹੈ, ਜਿਨ੍ਹਾਂ ਨੇ ਡਿਪਲੋਮਾ ਜਾਂ ਸਰਟੀਫਿਕੇਟ ਕੋਰਸ ਹੈਗਾ ਆਯੁਰਵੇਦਾ ਮਸਾਜ ਐਂਡ ਪੰਚਕਰਮਾ ਥੈਰੇਪੀ ਦੇ ਵਿੱਚ, ਉਹ ਇਹਦੇ ਲਈ ਅਪਲਾਈ ਕਰ ਸਕਦੇ ਨੇ। ਇੱਕ ਪੋਸਟ ਆਊਟ ਕੀਤੀ ਗਈ ਹੈ ਜੀ। ਇਹਦੇ ਵਿੱਚ ਮੰਡੇ ਟੂ ਸੈਟਰਡੇ 6 ਘੰਟੇ ਦਾ ਟਾਈਮ ਹੋਵੇਗਾ ਜਿਹਦੇ ਲਈ ਤੁਸੀਂ ਕੰਮ ਕਰਨਾ ਹੈ। 23,218 ਰੁਪਏ ਤੁਹਾਡੀ ਸੈਲਰੀ ਇਸ ਦੇ ਵਿੱਚ ਰਹਿਣ ਵਾਲੀ ਹੈ ਜੀ। ਲੈਬ ਟੈਕਨੀਸ਼ੀਅਨ ਦੀ ਪੋਸਟ ਹੈ, ਜਿਹਦੇ 'ਚ ਡਿਪਲੋਮਾ MLT, ਮਤਲਬ ਕਿ ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਦਾ ਕੀਤਾ ਹੋਇਆ ਤੁਸੀਂ, ਠੀਕ ਹੈ, ਔਰ Bachelor in Medical Laboratory Technician ਕੀਤਾ ਹੋਇਆ ਤੁਸੀਂ ਤਾਂ ਵੀ ਅਪਲਾਈ ਕਰ ਸਕਦੇ ਹੋ, ਜਾਂ ਫਿਰ ਤੁਸੀਂ BSc ਇਨ ਮੈਡੀਕਲ ਲੈਬੋਰਟਰੀ ਕੀਤਾ ਹੋਇਆ ਤਾਂ ਵੀ ਤੁਸੀਂ ਇਹਦੇ ਲਈ ਅਪਲਾਈ ਕਰ ਸਕਦੇ ਹੋ। ਇੱਕ ਪੋਸਟ ਹੈ, ਇਹਦੇ ਵਿੱਚ ਵੀ ਮੰਡੇ ਟੂ ਸੈਟਰਡੇ 6 ਘੰਟੇ ਦਾ ਟਾਈਮ ਤੁਹਾਨੂੰ ਦੇਣਾ ਪਏਗਾ। 15,000 ਰੁਪਇਆ ਤੁਹਾਡੀ ਸੈਲਰੀ ਇਸ ਦੇ ਵਿੱਚ ਜਿਹੜੀ ਹੈ ਉਹ ਰਹਿਣ ਵਾਲੀ ਹੈ ਜੀ। ਉਸ ਤੋਂ ਬਾਅਦ ਨੈਕਸਟ ਹੈਗੀ ਹੈ ਇੱਥੇ ਇਲੈਕਟ੍ਰੀਸ਼ੀਅਨ ਦੀ ਪੋਸਟ। ਜਿਹੜੇ ਕੈਂਡੀਡੇਟ ਨੇ 10ਵੀਂ ਪਾਸ ਆਊਟ ਕੀਤੀ ਹੈ, 2 ਸਾਲ ਦਾ ITI certificate ਹੈਗਾ ਇਲੈਕਟ੍ਰੀਕਲ ਟ੍ਰੇਡ ਦੇ ਅੰਦਰ ਕਿਸੇ ਵੀ ਗਵਰਨਮੈਂਟ ਰੈਕੋਗਨਾਈਜ਼ਡ ਇੰਸਟੀਚਿਊਟ ਤੋਂ, ਉਹ ਇਹਦੇ ਲਈ ਅਪਲਾਈ ਕਰ ਸਕਦੇ ਨੇ। ਇੱਕ ਪੋਸਟ ਆਊਟ ਕੀਤੀ ਗਈ ਹੈ ਜੀ। ਮੰਡੇ ਟੂ ਸੈਟਰਡੇ 23,218 ਤੁਹਾਡੀ ਇਹ 'ਚ ਸੈਲਰੀ ਰਹੇਗੀ। ਕਲਰਕ ਅਤੇ ਡੇਟਾ ਐਂਟਰੀ ਆਪਰੇਟਰ ਦੀਆਂ ਇਹਦੇ ਵਿੱਚ ਵੈਕੈਂਸੀਜ਼ ਜਿਹੜੀਆਂ ਨੇ ਉਹ ਹੋਰ ਆਊਟ ਹੋਈਆਂ ਨੇ, ਜਿਸ ਦੇ ਵਿੱਚ essential qualification graduation with computer knowledge ਔਰ ਤੁਹਾਡੀ ਟਾਈਪਿੰਗ ਸਪੀਡ 30 ਵਰਡ ਪਰ ਮਿੰਟ ਦੀ ਹੋਏਗੀ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਇੰਗਲਿਸ਼ ਤੇ ਹਿੰਦੀ ਦੇ ਵਿੱਚ, ਠੀਕ ਹੈ।
ਡਿਜ਼ਾਇਰੇਬਲ ਕੁਆਲੀਫਿਕੇਸ਼ਨ ਜਿਹੜੀ ਹੈ, ਉਹ ਵਰਕ ਐਕਸਪੀਰੀਅੰਸ ਅਗਰ ਤੁਹਾਨੂੰ ਹੈਗਾ ਤਾਂ ਉਹ ਉੱਪਰ ਨੀਚੇ ਕਰ ਸਕਦੇ ਨੇ। ਇੱਕ ਪੋਸਟ ਹੈ, ਇਹਦੇ ਵਿੱਚ ਤੁਹਾਡੀ 23,218 ਰੁਪਏ ਹੀ ਸੈਲਰੀ ਜਿਹੜੀ ਹੈ ਉਹ ਇਸ ਦੇ ਵਿੱਚ ਉਹ ਰਹਿਣ ਵਾਲੀ ਹੈ ਜੀ। ਉਸ ਤੋਂ ਬਾਅਦ ਮਾਲੀ ਦੀ ਪੋਸਟ ਆ, 8ਵੀਂ ਪਾਸ ਕੈਂਡੀਡੇਟ ਇਹਦੇ ਵਿੱਚ ਐਲੀਜੀਬਲ ਨੇ। ਦੋ ਪੋਸਟਾਂ ਆਊਟ ਹੋਈਆਂ ਨੇ। 17,524 ਜਿਹੜੀ ਇਹਦੇ ਵਿੱਚ ਸੈਲਰੀ ਜਿਹੜੀ ਹੈ ਉਹ ਇੱਥੇ ਆਊਟ ਕੀਤੀ ਗਈ ਹੈ, ਇਹਦੇ ਵਿੱਚ ਸੈਲਰੀ ਤੁਹਾਡੀ ਰਹੇਗੀ, ਠੀਕ ਹੈ ਜੀ। ਤਾਂ ਇਸ ਦੇ ਵਿੱਚ ਦੋ ਚੀਜ਼ਾਂ ਦੇਖੋ ਤੁਸੀਂ ਦੇਖਣ ਵਾਲੀਆਂ, ਜਿਸ ਦੇ ਵਿੱਚ ਇੱਕ ਮਾਲੀ ਦੀ ਜਿਹੜੀ ਹੈ ਜੀ, 8ਵੀਂ ਪਾਸ ਕੈਂਡੀਡੇਟ ਦੀ ਸੈਲਰੀ 17,524 ਰੁਪਏ ਦਿੱਤੀ ਜਾ ਰਹੀ ਹੈ ਔਰ ਉੱਥੇ ਹੀ ਅਗਰ ਆਪਾਂ ਗੱਲ ਕਰੀਏ, ਜਿਨ੍ਹਾਂ ਨੇ ਡਿਪਲੋਮਾ ਜਾਂ ਬੈਚਲਰਸ ਕੀਤੀ ਹੋਈ ਹੈ, ਉਹਨਾਂ ਨੂੰ 15,000 ਰੁਪਏ ਪਰ ਮੰਥ ਸੈਲਰੀ ਜਿਹੜੀ ਹੈ ਇੱਥੇ ਮਿਲਦੀ ਹੈ, ਠੀਕ ਹੈ। ਸੋ ਇਹ ਕੋਇਨਸੀਡੈਂਸ ਨਹੀਂ, ਇਹ ਚੀਜ਼ਾਂ ਜਿਹੜੀਆਂ ਹਾਈਲਾਈਟਡ ਨਹੀਂ ਹੈ ਸਰਕਾਰ ਤੱਕ, ਇਹ ਹੋਣੀਆਂ ਚਾਹੀਦੀਆਂ ਨੇ ਕਿ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਆ, ਉਹਦੇ ਅਕੋਰਡਿੰਗਲੀ ਤੁਹਾਨੂੰ ਸੈਲਰੀ ਜਿਹੜੀ ਇੱਥੇ ਮਿਲਣੀ ਚਾਹੀਦੀ ਹੈ। ਇਹ ਸੈਲਰੀ ਅਪਰੋਕਸ 22,000 ਦੇ ਲਾਗੇ ਬੰਨੇ ਹੋਣੀ ਚਾਹੀਦੀ ਸੀ, ਜੋ ਕਿ ਪ੍ਰੋਪਰ ਡਿਜ਼ਰਵਿੰਗ ਹੈ, ਠੀਕ ਹੈ। ਚਲੋ ਕੋਈ ਨਹੀਂ, ਉਹ ਬਾਅਦ ਦੀ ਗੱਲ ਹੈ, ਬਟ ਮੈਂ ਤੁਹਾਨੂੰ ਹਾਈਲਾਈਟ ਕਰਨੀ ਸੀ ਇਹ ਚੀਜ਼। ਹੁਣ ਇਹਦੇ ਲਈ ਅਪਲਾਈ ਕਿੱਦਾਂ ਕਰਨਾ ਹੈ ਜੀ? 1/6/2025 ਤੱਕ ਤੁਸੀਂ ਇਹਦੇ ਲਈ ਅਪਲਾਈ ਕਰਨਾ ਹੈ, ਜੋ ਕਿ ਇਸ ਦੇ ਵਿੱਚ ਤੁਸੀਂ ਇਹਨਾਂ ਦੀ ਵੈਬਸਾਈਟ, ਈਮੇਲ ਆਈਡੀ, ਸੌਰੀ, lamba.amar4u@gmail.com ਤੇ ਤੁਸੀਂ ਆਪਣੀ ਜਿਹੜੀ ਹੈ ਉਹ ਸਾਰੀਆਂ ਡਿਟੇਲਸ ਭੇਜਣੀਆਂ ਹੋਣਗੀਆਂ, ਐਪਲੀਕੇਸ਼ਨ ਜਿਹੜੀਆਂ ਨੇ ਉਹ ਭੇਜਣੀਆਂ ਹੋਣਗੀਆਂ, ਠੀਕ ਹੈ ਜੀ। ਆਪਣਾ ਸੈਲਫ ਅਟੈਸਟਡ ਆਨਲਾਈਨ ਤੁਸੀਂ ਸਾਰੇ ਡਾਕੂਮੈਂਟ ਸਕੈਨ ਕਰਕੇ ਭੇਜਣੇ ਨੇ। ਜਿਹੜੀ ਫਰਦਰ ਇੰਟਰਵਿਊ ਹੋਵੇਗੀ, ਟੈਸਟ ਹੋਵੇਗਾ, ਉਹਦੇ ਲਈ ਤੁਹਾਨੂੰ ਇੰਟੀਮੇਟ ਕੀਤਾ ਜਾਏਗਾ। ਲੇਕਿਨ ਆਪਣਾ ਈਮੇਲ ਆਈਡੀ ਤੇ ਮੋਬਾਈਲ ਨੰਬਰ, ਉਹ ਦੋ ਚੀਜ਼ਾਂ ਨੇ ਜਿਹੜੀਆਂ ਕਰੈਕਟ ਭਰਨਾ ਤਾਂ ਕਿ ਅੱਗੇ ਤੁਹਾਨੂੰ ਫਰਦਰ ਕਮਿਊਨੀਕੇਸ਼ਨ ਉਹ ਕਰ ਸਕਣ, ਠੀਕ ਹੈ ਜੀ। ਇਹ ਨੋਟੀਫਿਕੇਸ਼ਨ ਦਾ ਲਿੰਕ ਡਿਸਕ੍ਰਿਪਸ਼ਨ 'ਚ ਚੈੱਕ ਕਰਕੇ ਅਪਲਾਈ ਕਰ ਲਿਓ। ਇਹ ਸੀਗਾ ਅੱਜ ਦਾ ਨੋਟੀਫਿਕੇਸ਼ਨ ਤੇ ਮਿਲਦਾ ਹਾਂ ਜੀ ਨਵੀਂ ਨੋਟੀਫਿਕੇਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ।